ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਜੀਤ ਸਰਪੰਚ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਹੀ ਗਾਵਾਂ ਵਿਖਾਉਣੀਆਂ ਤੇ ਦੋਵੇਂ ਸੂਈਆਂ ਸਵਾਈਆਂ ਵਾ। ਤੇ ਇੱਕ ਮਗਰ ਆ ਵੱਛੀ ਬੜੇ ਕਮਾਲ ਦੀ ਜਿਹੜੀ ਆਪਾਂ ਦੇਖ ਸਕਦੇ, ਚੰਗੇ ਟੀਕੇ ਦੀ ਵੱਛੀ ਹੈ ਇਹਦੇ ਮਗਰ। ਤੇ ਬਾਕੀ ਬਿਲਕੁਲ ਤਾਜ਼ੀਆਂ ਸੂਈਆਂ ਵਾ, ਆਪਣੇ ਇੱਥੇ ਆ ਕੇ ਚੋ ਚਵਾ ਕੇ ਤਸੱਲੀ ਕਰਕੇ ਤੇ ਵੇਖ ਚਾਖ ਕੇ ਖੜੋ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ। ਤੇ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਹਰਜੀਤ ਸਿੰਘ, ਪਿੰਡ ਰਾਏਪੁਰ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਹੀ ਬੋਲ ਦਿਓ।
ਅਠਾਨਵੇਂ ਸੱਤ ਸੌ ਅਠੱਤਰ ਬਿਆਸੀ ਸੱਤ ਸੌ ਛਿਹੱਤਰ।
ਠੀਕ ਹੈ ਜੀ। ਤੇ ਸ਼ੁਰੂਆਤ ਫਿਰ ਆ ਪਹਿਲੇ ਨੰਬਰ ਵਾਲੀ ਤੋਂ ਕਰ ਲਈਏ।
ਹਾਂਜੀ, ਇੱਥੇ ਕਰ ਲਓ।
ਤਾਜ਼ੀਆਂ ਸੂਈਆਂ ਵੈਸੇ ਦੋਵੇਂ ਹੀ ਹਨਾ?
ਹਾਂਜੀ, ਹਜੇ ਚਾਲੂ ਹੋਇਆ ਤੇ ਪੰਜਵਾਂ ਦਿਨ ਸੂਈ।
ਅੱਛਾ, ਇਹਨੂੰ ਪੰਜ ਦਿਨ ਹੋ ਗਏ ਸੂਈ ਨੂੰ।
ਹਾਂਜੀ।
ਤੇ ਦੁੱਧ ਇਹਦੇ ਕੋਲ
ਦੁੱਧ ਕੋਲ ਵੀਹ ਕਿੱਲੋ ਬੋਲਾ ਬਿਲਕੁਲ ਕੰਡੇ ਵਾਲਾ ਤਿਆਰ ਦੇ, ਕਿਲੋ ਖਲ ਵੱਧ ਵੱਧ ਹੋਊਗਾ, ਆਪਾਂ ਵੀਹ ਕਿੱਲੋ ਦੀ ਗਿਣਤੀ ਦੇਵਾਂਗੇ ਇਸ ਟਾਈਮ।
ਤਿਆਰ ਮੌਕੇ ਤੇ।
ਛੱਡ ਕੇ ਭਾਵੇਂ ਚਾਰ ਡੰਗ ਚੋਲੇ।
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਆਪ ਆਪਾਂ ਤਾਂ ਬੇਨਤੀ ਵੀ ਜੀ ਨਾਲ ਇਹ ਕਰਾਂਗੇ ਵੀ ਆਪਣੇ ਘਰ ਆ ਕੇ ਕੋਈ ਦੋ ਡੰਗ, ਤਿੰਨ ਡੰਗ, ਚਾਰ ਡੰਗ ਚੋ ਤਸੱਲੀ ਕਰੇ ਕਿ ਨਹੀਂ, ਕਿਉਂਕਿ ਆਪਣੇ ਪਸ਼ੂ ਹੀ ਹੈ ਖਰਾਬ ਆ, ਖਰਾ ਸੋਹਣਾ ਵਾ।
ਹਾਂਜੀ ਹਾਂਜੀ
ਆਪਾਂ ਨੂੰ ਕਹਾ ਆਪਾਂ ਵੀ ਮੰਗਾ ਲਓ, ਆਨਲਾਈਨ ਮੰਗਾ ਲਓ।
ਹਾਂਜੀ
ਜੇ ਕੋਈ ਨਹੀਂ ਆ ਸਕਦਾ, ਚਵਾਈ ਕਰਾ ਲਏ ਵੀਡੀਓ ਕਾਲ ਤੇ, ਗੱਲ ਵੱਖਰੀ ਆ। ਪਰ ਆਪਾਂ ਇਹੋ ਕਹਿੰਦੇ ਵੀ ਇੱਥੇ ਆ ਕੇ ਸਾਡੇ ਕੋਲ ਰਹੋ, ਰੋਟੀ ਪਾਣੀ ਖਾਓ, ਤਸੱਲੀ ਕਰੋ ਦੋ ਟਾਈਮ।
ਹਾਂਜੀ। ਤਸੱਲੀ ਕਰਕੇ ਖੜੋ ਹਨਾ।
ਹਾਂਜੀ ਹਾਂਜੀ।
ਚਲੋ ਤੋਰੋ। ਹਾਂ, ਤੇ ਉਤਰਾ ਦੁੱਧ ਕਿੰਨਾ ਕੁ ਭਰੀ ਜਾਊਗੀ ਇਹ?
ਦੁੱਧ ਵੀ ਜੀ ਜਿਹੜੇ ਹਿਸਾਬ ਨਾਲ ਬੋਲੇ ਤੇ ਝਾਟੀ ਆ ਗਈ, ਕਦ ਕਦ ਚਵਾ ਚੂ ਬੜਾ ਲੱਗਾ, ਦੁੱਧ ਤੇਈ ਚੌਵੀ ਕਿੱਲੋ ਰਾਉਣਾ ਭੱਜਣਾ ਨਹੀਂ।
ਤੋਰ।
ਆਹ ਵੇਖੋ ਨਾੜੂ ਨਾਲ ਹੀ ਜੇ ਜੀ।
ਬਾਕੀ ਬੱਚੇ ਦਾ ਨਾੜੂ ਜਿਹੜਾ ਨਾਲ ਹੀ ਆ। ਠੀਕ ਹੈ ਜੀ।
ਬਾਕੀ ਥਣ ਵੇਖੋ ਤੇ ਸਫਾਈਆਂ ਵੇਖੋ ਪੂਰੀ ਹੈ।
ਇੱਕ ਮਿੰਟ ਰੁਕਿਓ, ਥਣ ਦਿਖਾ ਦਈਏ ਤੇ ਚੰਗੀ ਤਰ੍ਹਾਂ ਪਹਿਲਾਂ। ਆਹ ਦੇਖੋ,
ਚਵਾ ਵੇਖਿਓ ਕਿਤੇ,
ਥੋੜਾ ਉਧਰ ਨੂੰ ਹੋ ਜਾਵੇ ਜੀ, ਚੰਗੀ ਤਰ੍ਹਾਂ ਦਿਖਾ ਦਈਏ। ਆਹ ਦੇਖ ਸਕਦੇ ਇਸ ਤਰ੍ਹਾਂ।
ਵੇਖਿਓ ਐ ਜਿੱਦਾਂ ਮੋਟਰ ਹੀ ਐ। ਵੇਖੋ ਆ ਮਗਰਲੇ ਥਣ ਦਾ ਵੇਖੋ।
ਠੀਕ ਹੈ ਜੀ, ਛੱਡ ਦਿਓ। ਬਿਲਕੁਲ ਹਜੇ ਤਰ੍ਹਾਂ ਦੇਖ ਸਕਦੇ ਪੋਲੀ ਆ ਚਵਾ ਦੀ, ਧਾਰਾਂ ਮਾਰੀਆਂ ਨਾਲੇ ਦੁੱਧ ਹੁੰਦਾ ਪਿਆ ਆਪੇ।
ਹਾਂ
ਤੇ ਕੱਦ ਕਾਠ ਪੱਖੋਂ ਵੀ ਚੰਗੀ ਆ।
ਮੈਂ ਦੱਸ ਦੂੰ ਤੈਨੂੰ ਕਰਾ ਦਾ ਹਿਸਾਬ।
ਤੇ ਆਹ ਦੇਖ ਸਕਦੇ ਉਸ ਤਰ੍ਹਾਂ ਪਿੱਛੇ ਜੇ ਮੈਲਾ ਲੱਗਾ ਵਗੈਰਾ,
ਥੱਲੇ ਆ ਕਦੋਂ ਅੱਠ ਹੋਈ
ਸਿਕਸ ਅਡਰ ਦੀ ਹੈ, ਸਾਂਭਣ ਵਾਲੀ ਹੈ ਗਾਂ, ਉਸ ਤਰ੍ਹਾਂ ਸਾਂਭ ਕੇ ਹੋਰ ਦੁੱਧੋਂ ਵਧਣ ਵਾਲੀ ਹੈ। ਲੈ ਜਾ, ਇੱਥੇ ਬੰਦ, ਬਾਹਰ ਹੀ ਬੰਦ ਵਿੱਚ ਇੱਕ। ਆਹ ਦੇਖ ਸਕਦੇ ਇੱਕ ਵਾਰੀ ਚੰਗੀ ਤਰ੍ਹਾਂ। ਤੇ ਇਹਦਾ ਫਿਰ ਵੀਰ ਜੀ ਕਿੰਨਾ ਰੱਖੀਏ ਆਪਾਂ ਮੁੱਲ?
ਤੇ ਮੁੱਲ ਤੇ ਆਪਾਂ ਫੋਨ ਤੇ ਦੱਸ ਦਾਂਗੇ, ਬਾਕੀ ਆਪਾਂ ਧਾਰਾ ਮਾਰੀਏ ਤੇ ਕਹਿਣਾ ਕੋਈ ਦਾ ਵੀ ਬਗੈਰ ਦੁੱਧ ਦੁੱਧ ਵਾਲਾ ਹੈ ਹੀ, ਦੁੱਧ ਵਾਲੀ ਜ਼ਿਆਦਾ ਕਪੈਸਿਟੀ ਦੁੱਧ ਦੀ ਫਿਕਸ ਹੈਗਾ, ਆਰਡਰ ਫਿਕਸ ਲੱਗਾ ਵਾ, ਬੋਲੀ ਬਹੁਤ ਜ਼ਿਆਦੀ ਹੈ।
ਅੱਛਾ। ਹਾਂ ਹਾਂਜੀ ਹਾਂਜੀ।
ਹਾਂਜੀ, ਹਾਂ, ਆਪਣੇ ਆਪ ਤੁਰੀ ਜਾਂਦੀ ਹੈ ਕਿ ਇੰਨਾ ਬਾਕੀ ਵੀਣਾ ਵਾਣਾ ਬਹਾਨੇ ਤੁਸੀਂ ਵੇਖਾ ਦਿੱਤੀਆਂ।
ਬਾਕੀ ਨਾਲੇ ਧਾਰਾਂ ਵੀ ਮਾਰੀਆਂ ਉਹਦੇ ਨਾਲ ਥੋੜਾ ਜਿਹਾ। ਅੱਛਾ, ਮੁੱਲ ਇਹਦਾ ਫੋਨ ਤੇ ਦੱਸ ਦੇਣਾ ਫੋਨ ਕਰਕੇ।
ਦੁੱਧ ਤੇਈ ਚੌਵੀ ਲੀਟਰ ਆਰਾਮ ਨਾਲ ਪਾ ਦੂਗੀ ਇਹ।
ਠੀਕ ਹੈ ਜੀ।
ਹਾਂਜੀ
ਤੇ ਹੁਣ ਉਹ ਜਿਹੜੀ ਇੱਕ ਗਾਂ ਰਹਿ ਗਈ ਅੰਦਰ, ਉਹਦੇ ਮਗਰ ਵੱਛੀ ਪੂਰੇ ਕਮਾਲ ਦੀ ਹਨਾ।
ਹਾਂਜੀ ਹਾਂਜੀ ਉਹ ਦੂਜੇ ਸੂਏ ਸੂਈ ਜੇ ਵੈੜ।
ਠੀਕ ਹੈ ਜੀ।
ਹਾਂਜੀ, ਵੱਛੀ ਵੇਖੋ ਉਹਨਾਂ ਨੇ,
ਆ ਜਿਹੜੀ ਵੱਛੀ ਹੈ ਇਹਦੇ ਮਗਰ, ਚੰਗੇ ਟੀਕੇ ਦੀ ਵੱਛੀ ਆ ਜਿਹੜੀ ਇਹਦੇ ਮਗਰ।
ਸਨੋਮੈਨ ਦੀ
ਠੀਕ।
ਇਹ ਕੱਲ੍ਹ ਦੀ ਸੂਈ ਜੇ, ਸਵੇਰੇ ਤੜਕੇ ਚਾਰ ਕੁ ਵਜੇ ਸੂਈ।
ਇਹ ਕੱਲ ਸਵੇਰ ਦੀ ਸੂਈ ਆ। ਵੀਰ ਜੀ ਹੁਣੀ ਦੱਸਦੇ ਵੀ ਸਨੋਮੈਨ ਦੀ ਵੱਛੀ ਹੈ ਮਗਰ, ਤੇ ਬਾਕੀ ਥੱਲੇ ਇਹ ਵੀ ਚੰਗੀ ਆ। ਹਾਂ, ਦੇਖ ਸਕਦੇ ਬਿਲਕੁਲ ਚੰਗੀ ਤਿਆਰ ਹੋਈ। ਇਹਦਾ ਵੀ ਜਵਾਬ ਕੇ ਜੇ ਪੂਰਾ ਦਿਖਾ ਦੇ ਇਹਦਾ ਵੀ।
ਬਹੁਤ ਜ਼ਿਆਦਾ ਜੀ ਵੇਲ ਧਾਰਾ ਮਾਰ ਦਿੰਦਾ। ਤੁਹਾਨੂੰ ਪਤਾ ਆਪਾਂ ਡੰਗਰ ਥਣ ਦੇ ਦਾ ਪਹਿਲਾਂ ਵੇਖ ਕੇ ਲਈਦਾ ਥਾਂ।
ਹਾਂਜੀ, ਆਹ ਦੇਖ ਸਕਦੇ ਸਾਫ
ਵੇਖ ਲਓ, ਇਹ ਮਾੜੀ ਜਿਹੀ ਭਾਲਿਆ ਮਗਰ, ਬਾਕੀ ਥਣ ਪੂਰਾ ਲੰਮਾ ਆ।
ਅਜੇ ਭਲਾ ਉਨੀ ਕੀ ਹੈਗੀ ਆ ਮੌਕੇ ਤੇ।
ਹਾਂਜੀ,
ਤੇ ਇਹ ਕਿੰਨਾ ਕੁ ਦੁੱਧ ਭਰੀ ਜਾਊਗੀ?
ਇਹ ਵੀ ਜੀ ਬੜੇ ਸਰਾਸ ਵਾਲੇ ਬੰਦੇ ਆ, ਫਾਰਮ ਚੋਂ ਆਈ, ਉਹ ਫਾਰਮ ਦਾ ਚਲੋ ਕਿਸੇ ਮਜਬੂਰੀ ਕਰਕੇ ਚਲੋ ਵਿਚਾਰੇ ਦਾ ਉੱਜੜ ਗਿਆ ਸੀ।
ਹਾਂਜੀ
ਬਾਕੀ ਉਹਨਾਂ ਪਹਿਲਾਂ ਹੀ ਕਿਹਾ ਸੀ ਵੀ ਅਸੀਂ ਚਾਹੇ ਪੰਜੀ ਸੌ ਟੀਕਾ ਭਰਾਇਆ, ਪਰ ਆਪਾਂ ਗੱਭਣ ਦਾ ਕਿਸੇ ਨੂੰ ਆਪਾਂ ਗਰੰਟੀ ਤੇ ਪਤਾ ਨਹੀਂ ਹੁੰਦਾ, ਰੱਬ ਦੇ ਰੰਗ ਆ, ਕਿੱਥੋਂ ਹੋ ਸਕਦਾ ਬੱਚਾ ਦੇ ਦੇ, ਪਰ ਵਾਕਿਆ ਜੋ ਉਹਨਾਂ ਕਿਹਾ ਵਾਕਿਆ ਹੀ ਉਹ ਨਿਕਲਿਆ।
ਹਾਂਜੀ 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 ਹਾਂਜੀ
ਤੇ ਦੁੱਧ ਵੀ ਚੌਵੀ ਪੰਜੀ ਲੀਟਰ ਪਹਿਲਾਂ ਨੇ ਦਿੱਤਾ ਜੀ।
ਹਾਂਜੀ।
ਤੇ ਹੁਣ ਜਿਹੜੇ ਹਿਸਾਬ ਨਾਲ ਬੌਲਾ ਕੱਲ੍ਹ ਸਵੇਰ ਤਿੰਨ ਚਾਰ ਚਵਾਈਆਂ ਦੇ ਹੋ ਗਈਆਂ, ਅੱਠ ਅੱਠ ਨੌ ਨੌ ਕਿਲੋ ਦੁੱਧ ਚੋਣ ਡਿਆ ਤੇ ਉੱਦਾਂ ਹੀ ਬਣਦੀ ਜਾਂਦੀ ਫੇਰ।
ਠੀਕ ਹੈ ਜੀ।
ਹਾਂ, ਮੇਰਾ ਹਿਸਾਬ ਨਾਲ ਤੇ ਖਾਲੀ ਕਰਕੇ ਸਟਾਰਟਿੰਗ ਤੋਂ ਵੀਹ ਕਿਲੋ ਚੱਲੂਗੀ ਦੁੱਧ, ਅਠਾਈ ਉਨੱਤੀ ਕਿਲੋ ਤੀਹ ਕਿਲੋ ਹੀ ਪਾ ਦੂਗੀ ਅੱਜ।
ਠੀਕ ਹੈ ਜੀ। ਠੀਕ ਹੈ ਜੀ। ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਮਗਰ ਵੱਛੀ ਸਾਂਭਣ ਵਾਲੀ ਹੈ ਇਹਦੇ,
ਬਾਕੀ ਥੋੜ੍ਹਾ ਜਿਹਾ ਸੂਈ ਤਾਜ਼ੀ ਕਰਕੇ ਵੱਛੀ ਪਲੀ ਕਰਕੇ ਥੋੜ੍ਹੀ ਲੱਪੇ 'ਚ।
ਥੋੜੀ ਲੱਪੇ ਜਾ, ਕਿਉਂਕਿ ਵੱਛੀ ਕਾਫੀ ਪਲੀ ਦਿੱਤੀ, ਬੱਚਾ ਕਾਫੀ ਪਲਿਆ ਵਾ ਜਿਹੜੇ।
ਬਾਕੀ ਪੱਠੇ ਪੁੱਠੇ ਚੁੱਕੇ ਤਾਂ ਲੱਗ ਲੱਪਾ ਦੋ ਚਾਰ ਦਿਨ ਲੱਗ ਜਾਂਦੇ ਚੁੱਕਦਿਆਂ।
ਉਸ ਤਰ੍ਹਾਂ ਐਕਟਿਵ ਆ ਪੂਰੀ ਆ, ਦੇਖ ਸਕਦੇ ਫੁਰਤੀ ਆ।
ਵੇਖੋ ਫੁੱਟ ਫੁੱਟ ਤੇ ਦਸ ਦਸ ਸਾਲ ਲੱਗਾ ਹੋਇਆ।
ਤੇ ਬਾਕੀ ਥੱਲਿਆਂ ਪੂਰੀ ਚੰਗੀ ਤਿਆਰ ਹੋਈ ਹੈ। ਲੈ ਜੀ, ਹਾਂ ਦੂਰ ਤੋਂ ਵੀ ਇੱਕ ਵਾਰੀ ਦੇਖ ਸਕਦੇ।
ਮੂੰਹ ਜਰਸੀ ਦਾ ਲੱਗਾ ਏ।
ਮੂੰਹ ਦਾ ਜਰਸੀ ਲੱਗਾ ਜੀ, ਕਿੱਡੀ ਬਰੀਡ ਵਧੀਆ।
ਤੇ ਇਹਦਾ ਦੱਸਣਾ ਮੁੱਲ?
ਮੁੱਲ ਵੀ ਦੱਸ ਦਾਂਗੇ ਫੋਨ ਤੇ। ਬਾਕੀ ਥਣ ਵੇਖ ਲਓ, ਮੈਂ ਡੇਢ ਡੇਢ ਗਿੱਠ ਦੇ ਥਣ ਲੱਗਾ।
ਹਾਂਜੀ ਹਾਂਜੀ, ਥੱਲਿਆਂ ਚੰਗੀ।
ਤੇ ਬਾਕੀ ਦੁੱਧ ਦੀ ਪਹਿਲਾਂ ਹੀ ਸਿਰਫ ਦੱਸੀ ਯੋਗ ਬੰਦਿਆਂ ਆਪਣੇ ਗੱਭਣ ਲਿਆ ਕੇ ਸਾਂਭੀ ਕੱਚੀ ਵੀ ਨਾ।
ਅੱਛਾ
ਹਾਂ, ਤੇ ਆਪਾਂ ਦਿਲ ਕੱਢ ਕੇ ਲੈ ਲਈ, ਚਲੋ ਵਾਕਿਆ ਜੋ ਕੋਈ ਦੱਸਿਆ ਨਾ ਬਿਲਕੁਲ ਹੀ ਹੋਈ, ਘਰੇ ਤਿਆਰ ਕੀਤੀ ਹੈ।
ਅੱਛਾ, ਘਰੇ ਤਿਆਰ ਕੀਤੀ ਆ, ਕੱਚੀ ਲਿਆਂਦੀ ਸੀ ਤੇ ਤਿਆਰ ਕਰਕੇ ਜਿਹੜੀ ਆ ਹੁਣ ਵੇਚਣ ਲੱਗੇ ਆ। ਬਾਕੀ ਚਲੋ ਕੋਈ ਵੀਰ ਫੋਨ ਲਾ ਲੇ ਤੇ ਇੱਥੋਂ ਆਪਣੀ ਤਸੱਲੀ ਕਰਕੇ ਤੇ ਚਵਾਈ ਕਰਕੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਖੜੇ ਜੀ।